ਚੱਲ ਰਹੇ ਦਿਵਾਨ ਦੀ ਵੀਡੀਓ ਇਹ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਦੋਂ ਢਾਡੀ ਸਿੰਘ ਕਥਾ ਕਰ ਰਹੇ ਸਨ ਤਾਂ ਸਾਊਂਡ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਹੈ, ਜਿਸ ਕਰਕੇ ਢਾਡੀ ਸਿੰਘ ਸਾਊਂਡ ਵਾਲੇ ਮੁੰਡੇ ਨੂੰ ਸਟੇਜ ਤੇ ਬੁਲਾਉਂਦੇ ਹਨ। ਢਾਡੀ ਸਿੰਘ ਜਦੋਂ ਉਸ ਨੂੰ ਬੋਲਣ ਲਈ ਕਹਿੰਦੇ ਹਨ ਤਾਂ ਉਸ ਤੋਂ ਬੋਲਿਆ ਨਹੀਂ ਜਾਂਦਾ, ਤਾਂ ਢਾਡੀ ਸਿੰਘ ਨੂੰ ਪਹਿਲਾਂ ਹੀ ਪਤਾ ਚੱਲ ਜਾਂਦਾ ਹੈ ਕਿ ਇਸ ਦੇ ਬੁੱਲ੍ਹਾਂ ਦੇ ਵਿੱਚ ਜਰਦਾ ਲੱਗਿਆ ਹੋਇਆ ਹੈ ਅਤੇ ਢਾਡੀ ਸਿੰਘ ਜਦੋਂ ਉਸ ਨੂੰ ਫੜਨ ਲੱਗਦੇ ਹਨ ਤਾਂ ਮੁੰਡਾ ਭੱਜਣ ਦੀ ਕੋਸ਼ਿਸ਼ ਕਰਦਾ ਹੈ। ਤਾਂ ਦੇਖੋ ਅੱਗੇ ਵੀਡੀਓ, ਕਰਦੇ ਆ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ।
ਚੜ੍ਹੋ ਕੋਈ ਜਵਾਨ ਆਕੜੇ ਜਵਾਨ ਤੇ ਫੱਟਾਂ ਤੇ ਲੂਣ ਭੁੱਕੇ ਪਿਆ। ਬਾਬਾ ਜੀ ਗੁਰੂ ਦੇ ਧਾਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਬਾਬਾ ਜੀ ਗੁਰੂ ਦੇ ਧਾਰਮ ਸਥਾਨ ਤੇ ਕਿਉਂ ਨਵਾਬ ਫੁੱਕੇ ਪਿਆ? ਸੰਗਤ ਦੇ ਚਰਨਾਂ ਵਿੱਚ ਬੇਨਤੀ ਕਰਦਾ ਕਿ ਉਧਰੋਂ ਧਿਆਨ ਪੱਟ ਲਓ। ਉਹ ਸਿੰਘ ਗਏ ਆ, ਉਹਦੇ ਨਾਲ ਕੋਈ ਨਹੀਂ ਹਿਸਾਬ ਕਿਤਾਬ ਕਰ ਦੇਣਗੇ ਆਪੇ ਹੀ। ਉਹਦੇ ਅਸਲ ਦੇ ਵਿੱਚ ਜਗਤ ਜੂਠ ਲੱਗੀ ਹੋਈ ਸੀ। ਜਗਤ ਜੂਠ ਗੁਰਮੁਖੋ ਕਹਿੰਦੇ ਆ ਤਮਾਕੂ ਨੂੰ। ਆ ਜਿਹੜਾ ਹੁਣ ਪ੍ਰਸੰਗ ਸਾਰਾ ਆਪਾਂ ਗਾ ਰਹੇ ਆ, ਸਰਵਣ ਕਰ ਰਹੇ ਆ, ਰੌਲਾ ਹੀ ਸਾਰਾ ਇਹਦਾ ਤੇ ਇਹ ਮਹਾਰਾਜ ਦੀ ਹਜ਼ੂਰੀ ਚ ਲਾ ਕੇ ਫਿਰਦਾ। ਗੱਲ ਨੂੰ ਸਮਝਣਾ ਚਾਹੀਦਾ ਏ। ਅਸੀਂ ਸਿੱਖਾਂ ਦੇ ਪੁੱਤ ਹੋ ਕੇ, ਸਿੱਖਾਂ ਦੇ ਘਰੇ ਜੰਮ ਜਾ ਕੇ ਤੇ ਪੰਜਾਬ ਦੀ ਧਰਤੀ ਦੇ ਉੱਤੇ ਰਹਿ ਕੇ ਗੁਰੂ ਦਾ ਆਦਰ ਭੁੱਲ ਜਾਈਏ, ਫਿਰ ਗੱਲ ਠੀਕ ਨਹੀਂ ਆ ਸਾਡੇ ਵਾਸਤੇ। ਇਹ ਤਾਂ ਕੁਦਰਤੀ ਪ੍ਰਸੰਗ ਚੱਲੀ ਜਾਂਦਾ ਵਾ, ਤੇ ਜੇ ਕਿਤੇ ਪਹਿਲਾਂ ਪਤਾ ਲੱਗ ਜਾਂਦਾ ਤੇ ਇਹਦੇ ਗੁੱਟ ਵੱਢ ਦੇਣਾ ਸੀ, ਮੁੜ ਕੇ ਕਹਿਣਾ ਨਿਹੰਗਾਂ ਨੇ ਗੁੱਟ ਵੱਢਤਾ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਖਬਰਦਾਰ ਜੇ ਕੋਈ ਇਹੋ ਜਿਹੀ ਹਰਕਤ ਕਰਕੇ ਗੁਰੂ ਦੀ ਹਜ਼ੂਰੀ ਦੇ ਵਿੱਚ ਹਾਜ਼ਰ ਹੁੰਦਾ ਏ। ਸਾਨੂੰ ਗੁਰੂ ਦੇ ਸਤਿਕਾਰ ਤੋਂ ਵੱਧ ਕੇ ਹੋਰ ਕੁਝ ਨਹੀਂ ਆ।
ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਦੇ ਵਿੱਚ ਜ਼ਰੂਰ ਦੇਣਾ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮਿਲਦੇ ਹਾਂ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ, ਰੱਬ ਰਾਖਾ ਜੀ।